Majha Worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪ੍ਰੋਗਰਾਮ ਦੇ ਵਿੱਚ ਅੱਜ ਮੈਂ ਗੱਲ ਕਰਨ ਲੱਗਿਆ ਸਰਦਾਰ ਸੋਹਨ ਸਿੰਘ ਸੀਤਲ ਹੋਰਾਂ ਵੱਲੋਂ ਲਿਖੇ ਹੋਏ 5 ਅਹਿਮ ਨਾਵਲਾਂ ਦੀ। ਵੈਸੇ ਉਹਨਾਂ ਦਾ ਲਿਖਿਆ ਹੋਇਆ ਹਰ ਨਾਵਲ ਹੀ ਬਿਹਤਰੀਨ ਹੈ, ਬਾਕਮਾਲ ਹੈ, ਲਾਸਾਨੀ ਹੈ। ਸੋ 5 ਨਾਵਲਾਂ ਦਾ ਜ਼ਿਕਰ ਕਰਨ ਤੋਂ ਪਹਿਲਾਂ ਮੈਂ ਇੱਕ ਛੋਟਾ ਜਿਹਾ ਸਵਾਲ ਆਪ ਸਾਰੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦਾ। ਉਹਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਕਿ ਸੋਹਨ ਸਿੰਘ ਸੀਤਲ ਹੋਰਾਂ ਦਾ ਸਭ ਤੋਂ ਜ਼ਿਆਦਾ ਚਰਚਿਤ, ਮਕਬੂਲ ਤੇ ਚੇਤਿਆਂ ਵਿੱਚ ਵਸਿਆ ਹੋਇਆ ਨਾਵਲ ਤੂਤਾਂ ਵਾਲਾ ਖੂਹ ਕਿੰਨੇ ਕਿੰਨੇ ਤੁਹਾਡੇ ਵਿੱਚੋਂ ਪੜ੍ਹਿਆ ਹੋਇਆ ਤੇ ਕਦੋਂ ਪੜ੍ਹਿਆ ਸੀ, ਤੇ ਉਸ ਨਾਵਲ ਦਾ ਕਿਹੜਾ ਕਿਰਦਾਰ ਹੈ ਜੋ ਅੱਜ ਵੀ ਤੁਹਾਡੇ ਜ਼ਿਹਨ ਦੇ ਵਿੱਚ ਜਿਉਂਦਾ ਆ ਜਾਂ ਜੋ ਤੁਹਾਡੇ ਚੇਤਿਆਂ ਵਿੱਚ ਅੱਜ ਵੀ ਵਸਦਾ ਆ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰਿਓ। ਸੋ ਚੱਲਦੇ ਅੱਗੇ ਤੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਜ਼ਿਕਰ ਕਰਦੇ ਹਾਂ 5 ਨਾਵਲਾਂ ਦਾ। ਜੀ ਦੋਸਤੋ, ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਨ ਲੱਗਿਆ ਸੀਤਲ ਸਾਹਿਬ ਦੇ ਨਾਵਲ ਦੀਵੇ ਦੀ ਲੋਅ ਬਾਬਤ। ਤੂਤਾਂ ਵਾਲੇ ਖੂਹ ਤੋਂ ਬਾਅਦ ਜੇਕਰ ਮੇਰਾ ਪਸੰਦੀਦਾ ਨਾਵਲ ਹੈ ਤੇ ਇਹ ਦੀਵੇ ਦੀ ਲੋਅ ਹੈ। ਇਹਦੇ ਕੁੱਲ 100 ਤੇ ਕਰੀਬ 34 ਪੰਨੇ ਆ। ਇਹ ਦੋ ਭਾਗਾਂ ਵਿੱਚ ਲਿਖਿਆ ਹੋਇਆ ਨਾਵਲ ਹੈ, ਜਿਸ ਦੇ ਪਹਿਲੇ ਭਾਗ ਵਿੱਚ ਕਰੀਬ 16 ਕਾਂਡ ਨੇ ਤੇ ਦੂਸਰੇ ਭਾਗ ਵਿੱਚ 19 ਕਾਂਡ ਹੈਗੇ ਨੇ। ਇਹ 1952 ਦੇ ਵਿੱਚ ਲਿਖਿਆ ਸੀਗਾ ਨਾਵਲ, ਔਰ ਜੋ ਐਡੀਸ਼ਨ ਮੈਂ ਪੜ੍ਹਿਆ ਹੈ ਇਹਨੂੰ ਲਾਹੌਰ ਬੁੱਕਸ ਲੁਧਿਆਣਾ ਨੇ ਪ੍ਰਕਾਸ਼ਿਤ ਕੀਤਾ ਹੈ 2020 ਦੇ ਵਿੱਚ, ਤੇ ਕੀਮਤ ਇਹਦੀ ਹੈਗੀ 150 ਰੁਪਏ। ਹੋ ਸਕਦਾ ਕੀਮਤ ਵਿੱਚ ਕੁਝ ਸਮਾਂ ਪੈਣ ਨਾਲ ਇਜ਼ਾਫਾ ਹੋਇਆ ਹੋਵੇ। ਔਰ ਨਾਵਲ ਦੀ ਕਹਾਣੀ ਬਾਕਮਾਲ ਹੈਗੀ ਹੈ। ਸੀਤਲ ਸਾਹਿਬ ਆਪ ਹੀ ਇਸ ਨਾਵਲ ਦੇ ਆਰੰਭ ਦੇ ਵਿੱਚ ਬੜਾ ਖੂਬਸੂਰਤ ਜ਼ਿਕਰ ਕਰਦੇ ਨੇ, ਕਹਿੰਦੇ ਨੇ ਕਿ ਮੈਂ ਕਲਮ ਉੱਤੇ ਜ਼ੋਰ ਪਾ ਕੇ ਇਹ ਕਹਾਣੀ ਨਹੀਂ ਲਿਖੀ, ਸਗੋਂ ਇਸ ਨੇ ਲਿਖੀ ਜਾਣ ਵਾਸਤੇ ਮੇਰੀ ਕਲਮ ਨੂੰ ਮਜਬੂਰ ਕਰ ਦਿੱਤਾ। ਕਹਿੰਦੇ ਸਮੁੰਦਰੀ ਜਵਾਹਰ ਭਾਟੇ ਵਾਂਗ ਇਹ ਮੇਰੇ ਧੁਰ ਅੰਦਰੋਂ ਉਛਲ ਕੇ ਵਹਿ ਨਿਕਲੀ। ਨਾਵਲ ਦੀ ਕਹਾਣੀ ਦੇ ਮੁੱਖ ਪਾਤਰ ਯੂਸਫ ਤੇ ਨਸੀਰਾਂ ਦੇ ਇਸ਼ਕ ਮੁਹੱਬਤ ਪਿਆਰ ਦੀ ਇੱਕ ਸੱਚੀ ਸੁੱਚੀ ਦਾਸਤਾਂ ਹੈ। ਬੜਾ ਸੁੰਦਰ ਜ਼ਿਕਰ ਹੈ ਇਸ ਨਾਵਲ ਦੇ ਵਿੱਚ ਕਿ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜ਼ਨਾਨੀਆਂ ਬੇਵਫਾ ਹੁੰਦੀਆਂ ਨੇ ਤੇ ਮਰਦ ਸਾਰੇ ਵਫਾਦਾਰ। ਕੀ ਇਹ ਸੱਚ ਹੈ? ਇਹ ਇੱਕ ਸਵਾਲ ਹੈ ਇਸ ਨਾਵਲ ਦੇ ਵਿੱਚ, ਤੇ ਇਸ ਦਾ ਜਵਾਬ ਵੀ ਇਹ ਨਾਵਲ ਦੀ ਕਹਾਣੀ ਪੜ੍ਹਿਆਂ ਪਤਾ ਲੱਗਦਾ ਹੈ। ਨਾਵਲ ਵਿੱਚ ਹੋਰ ਪਾਤਰ ਨੇ ਨੰਬਰਦਾਰ ਸੂਰਤ ਸਿੰਘ, ਯੂਸਫ ਦੀ ਮਾਂ ਤਾਬੋ, ਜਮਾਲਾ, ਬਰਕਤ ਬੀਬੀ, ਹਸ਼ਮਤੇ ਤੇ ਜੰਤੇ, ਔਰ ਸਾਰੇ ਕਿਰਦਾਰ ਬਾਖੂਬੀ ਢੰਗ ਦੇ ਨਾਲ ਆਪਣੀ ਭੂਮਿਕਾ ਨਾਵਲ ਦੇ ਵਿੱਚ ਅਦਾ ਕਰਦੇ ਆ। ਕੁੱਲ ਮਿਲਾ ਕੇ ਨਾਵਲ ਬਹੁਤ ਲੰਬਾ ਵੀ ਨਹੀਂ ਹੈ ਤੇ ਪਰ ਇੱਕ ਹਲਕਾ ਫੁਲਕਾ ਨਾਵਲ ਹੈ ਤੇ ਵਾਕਈ ਹੀ ਪੜ੍ਹਨ ਯੋਗ ਹੈ ਤੇ ਬਹੁਤ ਹੀ ਖੂਬਸੂਰਤ ਤੇ ਦਿਲਚਸਪ ਕਹਾਣੀ ਦੇ ਸਾਨੂੰ ਰੂਬਰੂ ਕਰਦਾ ਹੈ। ਦੋਸਤੋ, ਇਸ ਤੋਂ ਬਾਅਦ ਜ਼ਿਕਰ ਕਰਨ ਲੱਗੇ ਹਾਂ ਸੀਤਲ ਸਾਹਿਬ ਦੇ ਅਗਲੇ ਨਾਵਲ ਦਾ। ਇਹ ਨਾਵਲ ਸੰਨ 1961 ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਤੇ ਨਾਵਲ ਦਾ ਨਾਮ ਹੈ ਪ੍ਰੀਤ ਤੇ ਪੈਸਾ। ਇਹ ਕੁੱਲ 158 ਕੁ ਪੰਨੇ ਆ, 24 ਕਾਂਡਾਂ ਦੇ ਵਿੱਚ ਇਹ ਨਾਵਲ ਜਿਹੜਾ ਹੈ ਉਹ ਸਿਰਜਿਆ ਗਿਆ ਹੈ। ਨਾਵਲ ਦੀ ਕਹਾਣੀ ਅਮੀਰੀ ਅਤੇ ਗਰੀਬੀ ਦੇ ਵਿੱਚ ਫਸੀ ਮੁਹੱਬਤ ਦੀ ਇੱਕ ਸੱਚੀ ਸੁੱਚੀ ਦਾਸਤਾਂ ਹੈ।
ਕਿ ਕਿਵੇਂ ਅਮੀਰੀ ਗਰੀਬੀ ਉੱਤੇ ਆਪਣਾ ਪ੍ਰਭਾਵ ਪਾਉਂਦੀ ਹੈ ਤੇ ਕਿਵੇਂ ਇੱਕ ਵਿਅਕਤੀ ਦੀਆਂ ਲਾਲਸਾਵਾਂ ਉਹਦੇ ਕੋਲੋਂ ਐਸੇ ਕੰਮ ਕਰਵਾ ਦਿੰਦੀਆਂ ਜੋ ਕਦੇ ਉਹਨੇ ਚਿੱਤ ਚੇਤੇ ਵਿੱਚ ਖਿਆਲੇ ਵੀ ਨਹੀਂ ਹੁੰਦੇ, ਚਿੱਤਰੇ ਵੀ ਨਹੀਂ ਹੁੰਦੇ, ਤੇ ਉਹਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੀਆਂ ਨੇ ਕੇਵਲ ਤੇ ਕੇਵਲ ਲਾਲਸਾਵਾਂ। ਬੜਾ ਸੁੰਦਰ ਇਸ ਨਾਵਲ ਦੇ ਵਿੱਚ ਇੱਕ ਥਾਂ ਸੀਤਲ ਸਾਹਿਬ ਲਿਖਦੇ ਨੇ, ਕਹਿੰਦੇ ਕਿ ਗਰੀਬੀ ਬਹੁਤ ਦੁਖਦਾਈ ਹੈ, ਪਰ ਅਮੀਰ ਦਾ ਗੁਆਂਢ ਉਹਨੂੰ ਵਧੇਰੇ ਅਸਹਿ ਬਣਾ ਦਿੰਦਾ ਹੈ। ਪੈਸੇ ਨਾਲ ਸਰੀਰ ਖਰੀਦਿਆ ਜਾ ਸਕਦਾ ਹੈ, ਪਿਆਰ ਨਹੀਂ। ਪਰ ਜਿਸ ਨੂੰ ਉਹ ਪਿਆਰ ਕਰਦੀ ਹੈ ਉਸ ਨੂੰ ਛੱਡ ਦਿੰਦੀ ਹੈ ਕੇਵਲ ਤੇ ਕੇਵਲ ਪੈਸਿਆਂ ਦੇ ਵਾਸਤੇ। ਉੱਥੇ ਪ੍ਰੀਤ ਸਹੀ ਸੀ ਜਾਂ ਪੈਸਾ ਸਹੀ ਸੀ, ਪ੍ਰੀਤ ਵਿੱਚੋਂ ਉਹਨੇ ਕੀ ਖੱਟਿਆ ਜਾਂ ਕੀ ਗਵਾਇਆ ਤੇ ਪੈਸੇ ਪਿੱਛੇ ਲੱਗ ਕੇ ਕੀ ਖੱਟਿਆ ਤੇ ਕੀ ਗਵਾਇਆ, ਇਹਦਾ ਜੋ ਚਿਤਰਨ ਬਾ ਕਮਾਲ ਢੰਗ ਦੇ ਨਾਲ ਸੀਤਲ ਸਾਹਿਬ ਨੇ ਕੀਤਾ ਹੈ, ਉਹ ਸਾਨੂੰ ਸਾਡੀ ਰੂਹ ਨੂੰ ਜਿਹੜਾ ਹੈ ਝੰਜੋੜ ਕੇ ਰੱਖ ਦਿੰਦਾ। ਪਾਠਕਾਂ ਦੇ ਵਿੱਚ ਇੱਕ ਇੰਨੀ ਖਿੱਚ ਹੁੰਦੀ ਹੈ ਵੀ ਅਗਲਾ ਕਾਂਡ ਜਿਹੜਾ ਆ ਉਹ ਫਟਾਫਟ ਪੜ੍ਹੀਏ ਤੇ ਇਸ ਤੋਂ ਅੱਗੇ ਕੀ ਹੋਇਆ, ਇਸ ਤੋਂ ਅੱਗੇ ਕੀ ਹੋਇਆ। ਉਹ ਇਹਦਾ ਅਖੀਰ ਜਾਣਨ ਦੇ ਵਾਸਤੇ ਬਹੁਤ ਜ਼ਿਆਦਾ ਉਤਸੁਕ ਹੋ ਜਾਂਦੇ ਨੇ। ਨਾਵਲ ਵਿੱਚ ਵਰਤੇ ਹੋਏ ਮੁਹਾਵਰੇ ਤੇ ਪਾਤਰਾਂ ਦੇ ਸੰਵਾਦਾਂ ਰਾਹੀਂ ਜੋ ਪਾਠਕਾਂ ਨੂੰ ਨਸੀਹਤ ਜਾਂ ਸਿੱਖਿਆ ਦਿੱਤੀ ਗਈ ਹੈ, ਉਹ ਬਾਕਮਾਲ ਦੀ ਹੈਗੀ ਹੈ। ਕੁੱਲ ਮਿਲਾ ਕੇ ਇਹ ਨਾਵਲ ਵਾਕਈ ਪੜ੍ਹਨ ਯੋਗ ਹੈ, ਪ੍ਰੀਤ ਕੇ ਪੈਸਾ। ਅੱਗੇ ਜਾਣ ਤੋਂ ਪਹਿਲਾਂ ਦੋਸਤੋ, ਛੋਟੀ ਜਿਹੀ ਬੇਨਤੀ ਹੈ ਕਿ ਜੇਕਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਹੈ, ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਸਾਡੀ ਇਸ ਕੋਸ਼ਿਸ਼ ਦੇ ਬਾਰੇ ਆਪਣੀਆਂ ਪ੍ਰਤੀਕਿਰਿਆਵਾਂ ਜ਼ਰੂਰ ਦਰਜ ਕਰਿਓ। ਇਸ ਤੋਂ ਅਗਲਾ ਨਾਵਲ ਹੈ ਮੁੱਲ ਦਾ ਮਾਸ, ਸੀਤਲ ਸਾਹਿਬ ਹੋਣਾਂ ਵੱਲੋਂ ਲਿਖਿਆ ਹੋਇਆ। ਉਹ ਆਪਣੇ ਸਵੈ ਕਥਨ ਵਿੱਚ ਆਖਦੇ ਨੇ ਕਿ ਇਸ ਨਾਵਲ ਦਾ ਨਾਮ ਹੀ ਇਸ ਨਾਵਲ ਵਿੱਚ ਦਰਜ ਕਹਾਣੀ ਦੀ ਵਿਆਖਿਆ ਹੈ। ਮੁੱਲ ਦਾ ਮਾਸ ਯਾਨੀ ਕਿ ਪੈਸਿਆਂ ਦੇ ਨਾਲ ਖਰੀਦਿਆ ਹੋਇਆ ਇਸਤਰੀ ਦਾ ਸਰੀਰ ਪਰ ਦਿਲ ਨਹੀਂ, ਇਹ ਉਹਨਾਂ ਦਾ ਸਵੈ ਕਥਨ ਹੈ। ਉਹ ਲਿਖਦੇ ਨੇ ਕਿ ਇਹ ਨਾਵਲ ਪਹਿਲਾਂ ਸੰਨ 1931 ਦੇ ਵਿੱਚ ਇੱਕ ਨਾਟਕ ਦੇ ਰੂਪ ਵਿੱਚ ਲਿਖਿਆ ਗਿਆ ਸੀ, ਪਰ ਜਦੋਂ ਇਸ ਨੂੰ ਛਪਵਾਉਣ ਦਾ ਵਿਚਾਰ ਬਣਿਆ ਤਾਂ ਉਹਨੇ ਦਿਨੀ ਪੰਜਾਬ ਦਾ ਬਟਵਾਰਾ ਹੋ ਗਿਆ ਤੇ ਆਖਰ ਦਸੰਬਰ ਸੰਨ 1948 ਦੇ ਵਿੱਚ ਇਸ ਨਾਵਲ ਨੂੰ ਪ੍ਰਕਾਸ਼ਿਤ ਕੀਤਾ ਗਿਆ। ਤਕਰੀਬਨ 168 ਪੰਨਿਆਂ ਦਾ ਇਹ ਨਾਵਲ ਹੈ, ਜਿਸ ਵਿੱਚ 35 ਦੇ ਕਰੀਬ ਕਾਂਡ ਹੈਗੇ ਨੇ ਔਰ ਉਹਦੇ ਵਿੱਚ ਇਹ ਸਾਰੀ ਕਹਾਣੀ ਦਾ ਵੇਰਵਾ ਹੈ। ਦਰਅਸਲ ਇਹ ਕਹਾਣੀ ਹੈ ਇੱਕ ਅਣਜੋੜ ਵਿਆਹ ਦੇ ਨਾਲ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਦੇ ਰੂਬਰੂ ਕਰਨ ਵਾਲੀ। ਇਸ ਨਾਵਲ ਦੇ ਵਿੱਚ ਜਿਹੜੀ ਮੁੱਖ ਪਾਤਰ ਹੈ ਉਹ ਕੇਵਲ 15 ਵਰ੍ਹਿਆਂ ਦੀ ਇੱਕ ਲੜਕੀ ਹੈ, ਜਿਸ ਦਾ ਵਿਆਹ ਉਸਦੇ ਮਾਪੇ ਕੇਵਲ ਪੈਸਿਆਂ ਦੀ ਖਾਤਰ ਇੱਕ ਬਜ਼ੁਰਗ ਨਾਲ ਕਰ ਦਿੰਦੇ ਨੇ। ਇਹ ਸਾਡੇ ਸਮਾਜ ਦਾ ਇੱਕ ਕੌੜਾ ਸੱਚ ਰਿਹਾ ਹੈ। ਭਾਵੇਂ ਕਿ ਪੰਜਾਬ ਦੇ ਵਿੱਚ ਹੁਣ ਬਹੁਤ ਵਿਕਾਸ ਹੋਇਆ, ਪਰ ਅਜੇ ਵੀ ਦੇਸ਼ ਵਿੱਚ ਕਈ ਥਾਈਂ ਨਾਬਾਲਗ ਵਿਆਹ ਦੀ ਪਰੰਪਰਾ ਹੈ, ਭਾਵੇਂ ਕਿ ਕਾਨੂੰਨ ਬਣ ਚੁੱਕੇ ਨੇ। ਉਸ ਦਰਦ ਵਿੱਚੋਂ ਇੱਕ ਲੜਕੀ, ਇੱਕ ਔਰਤ ਕਿਵੇਂ ਗੁਜ਼ਰਦੀ ਹੈ, ਉਹ ਜਦੋਂ ਅਸੀਂ ਪੜ੍ਹਦੇ ਹਾਂ ਤੇ ਕਿਤੇ ਨਾ ਕਿਤੇ ਅਸੀਂ ਭਾਵੁਕ ਹੁੰਦੇ ਹਾਂ। ਨਾਵਲ ਪੜ੍ਹਨ ਦੇ ਨਾਲ ਨਾਲ ਬਹੁਤ ਵੱਡਾ ਸੁਨੇਹਾ ਸਮੁੱਚੇ ਸਮਾਜ ਨੂੰ ਸੀਤਲ ਸਾਹਿਬ ਨੇ ਇਸ ਨਾਵਲ ਦੇ ਰਾਹੀਂ ਦਿੱਤਾ ਹੈ ਤੇ ਨਾਵਲ ਵਾਕਈ ਹੀ ਪੜ੍ਹਨ ਯੋਗ ਹੈ।
ਇਸ ਤੋਂ ਅੱਗੇ ਜ਼ਿਕਰ ਹੈ ਦੋਸਤੋ ਬੜੇ ਹੀ ਕਮਾਲ ਦੇ ਨਾਵਲ ਦਾ, ਜੋ ਬਿਲਕੁਲ ਇੱਕ ਸੱਚੀ ਘਟਨਾ ਉੱਤੇ ਆਧਾਰਿਤ ਹੈ, ਜਿਸ ਵਿੱਚ ਸਾਰੇ ਹੀ ਬਿਰਤਾਂਤ ਸੱਚੇ ਸੁੱਚੇ ਨੇ। ਔਰ ਇਹ ਨਾਵਲ ਸਮਰਪਣ ਕੀਤਾ ਗਿਆ ਹੋਇਆ ਆ ਉਹਨਾਂ ਸੂਰਬੀਰਾਂ ਨੂੰ ਜੋ ਹਿੰਦ ਪਾਕ ਜੰਗ ਵਿੱਚ ਦੇਸ਼ ਦੀ ਰੱਖਿਆ ਵਾਸਤੇ ਲੜਦੇ ਹੋਏ ਸ਼ਹੀਦ ਹੋਏ ਸਨ। ਸੋ ਤੁਸੀਂ ਨਾਮ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਨਾਵਲ ਦਾ ਨਾਮ ਹੈ ਈਚੋਗਿਲ ਨਹਿਰ ਤੱਕ। ਦਰਅਸਲ ਇਹ ਨਾਵਲ ਸੰਨ 1965 ਵਿੱਚ ਹੋਈ ਭਾਰਤ ਪਾਕਿਸਤਾਨ ਦੀ ਜੰਗ ਦੇ ਸਬੰਧ ਵਿੱਚ ਹੈ ਔਰ ਇਹ ਨਾਵਲ ਕਰੀਬਨ 248 ਪੰਨਿਆਂ ਦੇ ਉੱਤੇ ਦਰਜ ਹੈ ਤੇ ਇਹ ਦੋ ਭਾਗਾਂ ਵਿੱਚ ਵੰਡਿਆ ਹੋਇਆ। ਪਹਿਲੇ ਭਾਗ ਦੇ ਵਿੱਚ 21 ਕਾਂਡ ਨੇ ਤੇ ਦੂਸਰੇ ਭਾਗ ਦੇ ਵਿੱਚ ਕਰੀਬ 16 ਕਾਂਡ ਨੇ, ਜੋ ਉਸ ਸਾਰੇ ਹਾਲਾਤ ਨੂੰ ਇੱਕ ਕਹਾਣੀ ਦੇ ਰੂਪ ਦੇ ਵਿੱਚ, ਨਾਵਲ ਦੇ ਰੂਪ ਵਿੱਚ ਪੇਸ਼ ਕਰਦੇ ਨੇ। ਔਰ ਦੂਜੀ ਗੱਲ ਹੈ ਖਾਸ ਕਿ ਇਸ ਨਾਵਲ ਵਿਚਲੀਆਂ ਘਟਨਾਵਾਂ ਦੀ ਤਸਦੀਕ ਵਾਸਤੇ ਸੀਤਲ ਸਾਹਿਬ ਨੇ ਡਿਫੈਂਸ ਮਿਨਿਸਟਰੀ ਤੋਂ ਇਹਦੇ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਹਾਸਲ ਕੀਤੀ ਤੇ ਉਹਦੇ ਬਾਅਦ ਇਹ ਲਿਖਿਆ। ਇੱਕ ਥਾਂ ਬੜਾ ਸੁੰਦਰ ਜ਼ਿਕਰ ਕਰਦੇ ਨੇ ਕਿ ਸੰਨ 1947 ਦੇ ਵਿੱਚ ਜਦ ਫਿਰਕੂ ਹਨੇਰੀ ਨੇ ਇਕੱਠੇ ਵਸਦੇ ਹਿੰਦੂ, ਸਿੱਖ, ਮੁਸਲਮਾਨਾਂ ਵਿੱਚ ਫਰਕ ਪਾ ਦਿੱਤਾ, ਤਾਂ ਇਹ ਧਿਰਾਂ ਇੱਕ ਦੂਜੇ ਦੇ ਲਹੂ ਦੀ ਹੋਲੀ ਧਰਮ ਦੇ ਨਾਮ ਉੱਤੇ ਖੇਡਦੀਆਂ ਰਹੀਆਂ। ਤੇ ਇਸ ਨਾਵਲ ਦਾ ਇੱਕ ਪਾਤਰ ਕਹਿੰਦਾ ਹੈ ਕਿ ਅੱਜ ਇਹ ਤਲਵਾਰਾਂ ਤੇ ਬਰਛੀਆਂ ਨਾਲ ਲੜਦੇ ਨੇ, ਭਲਕੇ ਟੈਂਕਾਂ ਤੇ ਹਵਾਈ ਜਹਾਜ਼ਾਂ ਨਾਲ ਲੜਨਗੇ। ਤੇ ਸੰਨ 1965 ਦੇ ਵਿੱਚ ਇਹ ਗੱਲ, ਇਹ ਪੇਸ਼ੀਨਗੋਈ ਸੱਚ ਹੋ ਨਿਬੜੀ। ਕੁੱਲ ਕਹਾਣੀ ਦੇ ਰੂਪ ਦੇ ਵਿੱਚ ਸਾਨੂੰ ਬਹੁਤ ਸਾਰੀ ਇਤਿਹਾਸਕ ਜਾਣਕਾਰੀ ਵੀ ਪ੍ਰਾਪਤ ਹੁੰਦੀ ਹੈ, ਉੱਥੇ ਸਾਡਾ ਮਨੋਰੰਜਨ ਵੀ ਹੁੰਦਾ ਹੈ ਤੇ ਕਿਤੇ ਨਾ ਕਿਤੇ ਪਾਠਕਾਂ ਦੇ ਅੰਦਰ ਜੰਗ ਪ੍ਰਤੀ ਨਫ਼ਰਤ ਵੀ ਪੈਦਾ ਹੁੰਦੀ ਹੈ। ਕੁੱਲ ਮਿਲਾ ਕੇ ਵਾਕਈ ਹੀ ਈਚੋਗਿਲ ਨਹਿਰ ਤੱਕ ਇਹ ਨਾਵਲ ਇਤਿਹਾਸਕ ਦਸਤਾਵੇਜ਼ ਵੀ ਹੋ ਨਿਬੜਦਾ ਹੈ ਤੇ ਵਾਕਈ ਹੀ ਪੜ੍ਹਨਯੋਗ ਹੈ। ਇਸ ਤੋਂ ਅੱਗੇ ਮੈਂ ਜ਼ਿਕਰ ਕਰਨ ਲੱਗਿਆ ਸੋਹਨ ਸਿੰਘ ਸੀਤਲ ਹੋਰਾਂ ਦੇ ਲਿਖੇ ਹੋਏ ਨਾਵਲ, ਜਿਸ ਦਾ ਨਾਮ ਹੈ ਜੁਗ ਬਦਲ ਗਿਆ। ਇਹ ਇੱਕ ਵੱਡ ਆਕਾਰੀ ਨਾਵਲ ਹੈ। ਕਰੀਬ ਇਹਦੇ 296 ਪੰਨੇ ਨੇ ਤੇ 296 ਪੰਨਿਆਂ ਦੇ ਉੱਤੇ ਕੁਝ ਐਸੀਆਂ ਕਹਾਣੀਆਂ ਨੇ ਜੋ ਸਾਨੂੰ ਬਹੁਤ ਭਾਵੁਕ ਕਰਦੀਆਂ ਨੇ। ਇਹ ਨਾਵਲ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਹੈ ਤੇ ਸੀਤਲ ਸਾਹਿਬ ਇਸ ਨਾਵਲ ਦੇ ਬਾਬਤ ਇੱਕ ਗੱਲ ਲਿਖਦੇ ਨੇ ਕਿ ਦਰਅਸਲ ਇਹ ਨਾਵਲ ਉਹਨਾਂ ਵੱਲੋਂ ਲਿਖੇ ਤੇ ਬਹੁਤ ਚਰਚਿਤ ਨਾਵਲ ਤੂਤਾਂ ਵਾਲੇ ਖੂਹ ਦਾ ਦੂਸਰਾ ਪਾਸਾ ਹੈ, ਯਾਨੀ ਕਿ ਉਸ ਦੀ ਇੱਕ ਦੂਸਰੀ ਤਸਵੀਰ ਹੈ। ਇਸ ਨਾਵਲ ਦੇ ਰਾਹੀਂ ਸਮਾਜ ਦੀ ਇੱਕ ਐਸੀ ਸੱਚਾਈ ਅਤੇ ਰਿਸ਼ਤਿਆਂ ਦੀ ਚੰਗੀ ਮਾੜੀ ਤਸਵੀਰ ਪੇਸ਼ ਕੀਤੀ ਗਈ ਹੈ ਜਿਸ ਤੋਂ ਅਸੀਂ ਮੂੰਹ ਨਹੀਂ ਮੋੜ ਸਕਦੇ। ਨਾਵਲ ਦੇ ਪਾਤਰ ਸਰਦਾਰ ਸੀਤਲ ਸਾਹਿਬ ਦੇ ਵੇਖੇ ਡਿੱਠੇ ਨੇ, ਪਰਖੇ ਹੋਏ ਨੇ। ਜਿਹੜਾ ਮੁੱਖ ਪਾਤਰ ਡੁੱਡਾ ਹੈ, ਉਹ ਦਰਅਸਲ ਦੋ ਪਾਤਰਾਂ ਦਾ ਸੁਮੇਲ ਹੈ ਤੇ ਜਿਹੜੀ ਨਾਇਕਾ ਆ ਬਸੰਤ ਕੌਰ, ਉਹ ਵੀ ਸੀਤਲ ਸਾਹਿਬ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮਿਲੀ। ਨਾਮ ਤੇ ਥਾਵਾਂ ਬਦਲੀਆਂ ਹੋਈਆਂ ਨੇ, ਕਹਾਣੀਆਂ ਸੱਚ ਦੇ ਬਹੁਤ ਨੇੜੇ ਨੇ। 296 ਪੰਨਿਆਂ ਦਾ ਇਹ ਨਾਵਲ, ਜਿਸ ਵਿੱਚ ਤਕਰੀਬਨ 32 ਕਾਂਡ ਸ਼ਾਮਲ ਨੇ ਤੇ ਇਹ ਨਾਵਲ ਵੀ ਆਪਣੇ ਸਮੇਂ ਦੇ ਵਿੱਚ ਤੇ ਹੁਣ ਵੀ ਬਹੁਤ ਮਕਬੂਲ ਹੈ ਤੇ ਵਾਕਈ ਜਿਨ੍ਹਾਂ ਨੇ ਇਹ ਨਾਵਲ ਨਹੀਂ ਪੜ੍ਹਿਆ ਹੋਇਆ, ਉਹਨਾਂ ਵਾਸਤੇ ਇਹ ਨਾਵਲ ਪੜ੍ਹਨ ਯੋਗ ਹੈ।